ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਇੱਕ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਜਿੰਨੇ ਵੀ ਜੁਝਾਰੂ ਸਾਥੀ ਨੇ, ਜਾਗਦੇ ਜ਼ਮੀਰ ਵਾਲੇ, ਜਿੰਨੇ ਵੀ ਸਾਡੇ ਆਗੂ ਸਾਹਿਬਾਨ ਅੱਜ ਇਸ ਮੋਰਚੇ ਦੇ ਵਿੱਚ ਪਹੁੰਚੇ ਹੋਏ ਹੋ, ਸੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਕਿਉਂਕਿ ਤਕਰੀਬਨ ਆਪਾਂ ਨੇ ਹੁਣ ਤੋਂ ਪਹਿਲਾਂ ਦੋ ਫਸਲਾਂ ਦਾ ਸਾਂਭ ਸੰਭਾਲ ਕਰਨੀ ਸੀ, ਜੀਰੀ ਵੱਢਣੀ ਦੀ ਤੇ ਕਣਕ ਬੀਜਣੀ। ਇਸ ਕਰਕੇ ਜਿਵੇਂ ਹੁਣ ਮੋਰਚੇ ਦੇ ਬੰਨਿਓ ਕਾਲ ਦਿੱਤੀ ਗਈ ਹੈ ਵੀ ਛੱਬੀ ਤਰੀਕ ਨੂੰ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠਣਗੇ, ਤੇ ਨਾਲ ਆਪਾਂ ਵੀ ਇਧਰੋਂ ਸ਼ੰਭੂ ਬਾਰਡਰ ਤੋਂ ਜਿਹੜੇ ਸਾਡੇ ਜਥੇ ਨੇ ਉਹ ਛੇ ਤਰੀਕ ਨੂੰ ਆਪਾਂ ਬਾਰਡਰ ਵਾਲੇ ਪਾਸੇ ਨੂੰ ਭੇਜਣੇ ਨੇ। ਉਹਨਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਤੌਰ ਤੇ ਹੋ ਚੁੱਕੀਆਂ ਨੇ। ਸੋ ਇਸ ਕਰਕੇ ਹੁਣ ਆਪਣਾ ਜਿਹੜਾ ਸਮਾਂ ਇਹ ਘਰੇ ਬੈਠਣ ਦਾ ਨਹੀਂ ਹੈਗਾ, ਹੁਣ ਆਪਾਂ ਇਹਨਾਂ ਕਾਫਲਿਆਂ ਦੇ ਰੂਪ ਦੇ ਵਿੱਚ ਇੱਥੇ ਆਪਾਂ ਆ ਕੇ ਰੌਣਕਾਂ ਵਧਾਈਏ। ਕਿਉਂਕਿ ਤੁਸੀਂ ਜਾਣਦੇ ਹੋ ਜਿਹੜੀਆਂ ਪਹਿਲਾਂ ਸਰਕਾਰਾਂ ਜਿਹੜੇ ਬਰੂਦ ਵਾਲੇ ਜਿਹੜੇ ਗੋਲੇ ਸੀਗੇ ਉਹ ਸਿਰਫ ਸਿਰਫ ਬਾਰਡਰਾਂ ਤੱਕ ਸੀਮਿਤ ਸੀ ਉਹਨਾਂ ਦੇ, ਪਰ ਹੁਣ ਉਹ ਖੇਤਾਂ ਤੱਕ ਵੀ ਪਹੁੰਚ ਚੁੱਕੇ ਨੇ। ਸੋ ਇਸ ਕਰਕੇ ਉਹਨਾਂ ਨੂੰ ਜ਼ਿਆਦਾ ਸਮਾਂ ਨਹੀਂ ਲੱਗਣਾ, ਉਹ ਸਾਡੇ ਘਰਾਂ ਤੱਕ ਵੀ ਜਾਣਗੇ। ਸੋ ਇਸ ਕਰਕੇ ਹੁਣ ਸਾਡੇ ਕੋਲ ਸਮਾਂ ਜਾਗਣ ਦਾ, ਜੇ ਆਪਾਂ ਹੁਣ ਵੀ ਨਾ ਜਾਗ ਸਕੀਏ, ਹੁਣ ਵੀ ਆਪਾਂ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਪਿੱਛੇ ਲੱਗ ਕੇ ਫਿਰੇ ਗਈਏ, ਜਾਂ ਆਪਾਂ ਕੋਈ ਜਿਹੜੀਆਂ ਇਸ ਤਰ੍ਹਾਂ ਦੇ ਜਥੇਬੰਦੀਆਂ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਹਲੇ ਉਹ ਨਹੀਂ ਚੱਲ ਰਹੇ ਇਸ ਪਾਸੇ ਨੂੰ, ਸੋ ਉਹਨਾਂ ਸਾਰਿਆਂ ਦਾ ਆਪਾਂ ਖਹਿੜਾ ਛੱਡ ਕੇ ਆਪਣੀਆਂ ਜ਼ਮੀਰਾਂ ਨੂੰ ਜਗਾ ਕੇ ਆਪਾਂ ਇਸ ਕਿਸਾਨੀ ਘੋਲ ਦੇ ਵਿੱਚ ਜਿਹੜੀ ਐਮਐਸਪੀ ਦੀ ਸਭ ਤੋਂ ਵੱਡੀ ਮੰਗ ਆ, ਜਿਹਨੂੰ ਆਪਾਂ ਮਨਾਉਣ ਦੇ ਲਈ ਲੰਮੇ ਸਮੇਂ ਤੋਂ ਦੋ ਫਰਵਰੀ ਤੋਂ ਤਕਰੀਬਨ ਤੇਰਾਂ ਫਰਵਰੀ ਤੋਂ ਸੌਰੀ ਤੇਰਾਂ ਫਰਵਰੀ ਤੋਂ ਆਪਾਂ ਬਾਰਡਰਾਂ ਦੇ ਉੱਪਰ ਬੈਠੇ ਆ, ਸੋ ਉਹਨੂੰ ਤੇਰਾਂ ਫਰਵਰੀ ਨੂੰ ਇੱਕ ਸਾਲ ਹੋ ਜਾਣਾ। ਸੋ ਇਸ ਕਰਕੇ ਜਿਹੜੀ ਇਹ ਸਰਕਾਰ ਆ ਇਸ ਨੂੰ ਜਗਾਉਣ ਦੇ ਵਾਸਤੇ ਹੁਣ ਆਪਾਂ ਦੁਬਾਰਾ ਫੇਰ ਜਿਹੜੇ ਐਕਸ਼ਨ ਪ੍ਰੋਗਰਾਮ ਨੇ ਉਹ ਲਗਾਤਾਰ ਕਰਾਂਗੇ। ਸੋ ਇਸ ਲਈ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਹੁਣ ਘਰਾਂ ਦੇ ਵਿੱਚੋਂ ਨਿਕਲ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰੀਏ ਤਾਂ ਕਿ ਲੋਕਾਂ ਨੂੰ ਆਪਾਂ ਲਾਮਬੰਦੀ ਕਰਕੇ ਇੱਥੇ ਲੈ ਕੇ ਆਈਏ। ਤੇ ਜਿਹੜੇ ਪਿੰਡਾਂ ਦੇ ਫੰਡ ਜਿਹੜੇ ਨੇ ਉਹ ਨਹੀਂ ਹੋਏ ਹੈਗੇ ਇਕੱਠੇ, ਉਹ ਤਕਰੀਬਨ ਆਪਾਂ ਸਾਰੇ ਪਿੰਡਾਂ ਦੇ ਫੰਡ ਇਕੱਠੇ ਕਰਕੇ ਤਾਂ ਆਪਾਂ ਜਲਦ ਤੋਂ ਜਲਦ ਇਹਨਾਂ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰੀਏ, ਕਿਉਂਕਿ ਫੰਡਾਂ ਦੇ ਨਾਲ ਹੀ ਪਿੰਡ ਚੱਲਣਾ ਹੈ। ਜੇ ਤੁਹਾਡੇ ਕੋਲੇ ਫੰਡ ਨਹੀਂ ਹੈਗਾ ਤਾਂ ਪਿੰਡ ਦੇ ਵਿੱਚੋਂ ਆਪਾਂ ਆ ਨਹੀਂ ਸਕਦੇ, ਕਿਉਂਕਿ ਆਪਾਂ ਜਿਹੜੇ ਮੂਹਰੇ ਤੁਰਨ ਵਾਲੇ ਬੰਦੇ ਨੇ ਉਹ ਕਿੰਨਾ ਕੁ ਚਿਰ ਆਪਣੀ ਜੇਬ ਦੇ ਵਿੱਚੋਂ ਲਾਈ ਜਾਣਗੇ। ਸੋ ਇਸ ਕਰਕੇ ਸਭ ਤੋਂ ਵੱਡਾ ਜਿਹੜਾ ਸਾਡਾ ਪਹਿਲ ਕਦਮੀ ਕੰਮ ਹੈਗਾ ਉਹ ਆਪਾਂ ਫੰਡਾਂ ਦਾ ਨਿਬੇੜ ਕੇ ਪਿੰਡਾਂ ਦੇ ਵਿੱਚ ਹਿਸਾਬ ਕਿਤਾਬ ਦੇ ਲਿਸਟਾਂ ਲਾ ਕੇ ਜਲਦ ਤੋਂ ਜਲਦ ਆਪਾਂ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਛੇ ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਇੱਥੇ ਪਹੁੰਚੀਏ, ਤਾਂ ਕਿ ਛੇ ਤਰੀਕ ਵਾਲੇ ਜਿਹੜੇ ਐਕਸ਼ਨ ਪ੍ਰੋਗਰਾਮ ਹੋਣੇ ਨੇ, ਜਥੇ ਭੇਜਣੇ, ਉਹਨਾਂ ਵਿੱਚ ਆਪਾਂ ਸਾਰੇ ਸ਼ਾਮਲ ਹੋਈਏ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।